ਹਾਂਜੀ ਸੰਗਤ ਜੀ, ਪਿੰਡ ਲੰਗਿਆਣਾ ਨਵਾਂ, ਜ਼ਿਲ੍ਹਾ ਮੋਗਾ ਦੇ ਵਿੱਚ ਕਹਿੰਦੇ ਜਿਹੜਾ ਚੌਥਾ ਡਰਾ ਚੱਲੀ ਜਾਂਦਾ ਸੀ। ਪਹਿਲਾਂ ਵੀ ਤਿੰਨ ਡਰਾ ਕੱਢੇ ਆ ਬਹੁਤ ਹੀ ਸਾਫ਼ ਸੁਥਰੇ, ਤੇ ਹੁਣ ਕਹਿੰਦੇ ਕੁਝ ਹੀ ਸਮਾਂ ਬਾਕੀ ਰਹਿ ਗਿਆ ਏ। ਬਹੁਤ ਹੀ ਸਸਤਾ ਤੇ ਭਰੋਸੇਯੋਗ ਡਰਾ ਏ। ਜਲਦੀ ਤੋਂ ਜਲਦੀ ਆਪਣੀਆਂ ਟਿਕਟਾਂ ਬੁੱਕ ਕਰਵਾ ਲਓ। ਛੱਬੀ ਮਈ, ਛੱਬੀ ਮਈ ਦਿਨ ਐਤਵਾਰ ਨੂੰ ਇਹ ਸਾਰੇ ਨਾਮ ਇੱਥੇ ਲਾਈਵ ਕੱਢੇ ਜਾਣੇ ਆ। ਕਿੰਨੇ ਰੁਪਈਆਂ ਦੀ ਟਿਕਟ ਮਿਲ ਜੂ ਬਾਈ?
ਸਿੰਗਲ ਟਿਕਟ ਬਾਈ ਸੌ ਦੀ ਆ, ਤਿੰਨ ਸੌ ਦੀਆਂ ਛੇ ਆ, ਪੰਜ ਸੌ ਦੀਆਂ ਦਸ ਆ, ਹਜ਼ਾਰ ਦੀਆਂ ਵੀਹ ਆ, ਪੰਜ ਹਜ਼ਾਰ ਦੀ ਸੌ ਟਿਕਟ ਆ।
ਠੀਕ ਆ ਜੀ।
ਗੂਗਲ ਪੇ ਨੰਬਰ ਨੋਟ ਕਰ ਲਓ ਬਾਈ, ਅਠੱਤਰ ਇੱਕ ਪੰਤਾਲੀ ਜ਼ੀਰੋ ਇੱਕੀ ਛੱਬੀ, ਪਚਾਨਵੇਂ ਜ਼ੀਰੋ ਉੱਨੀ ਬਾਈ ਦੋ ਸੌ ਨੱਬੇ।
ਹਾਂਜੀ। ਲਓ ਜੀ, ਸਕਰੀਨ ਦੇ ਉੱਪਰ ਵੀ ਚੱਲੀ ਜਾਂਦੇ ਆ, ਤੁਹਾਨੂੰ ਦਸ ਪੰਦਰਾਂ ਮਿੰਟਾਂ 'ਚ ਟੋਕਨ ਮਿਲ ਜੂਗਾ। ਇਸੇ ਨੰਬਰ ਤੇ ਪੇਮੈਂਟ ਕਰ ਦਿਓ। ਤੇ ਪਹਿਲੇ ਨਾਮ ਦੇ ਵਿੱਚ ਕੀ ਦੇਣਾ ਜੀ?
ਪਹਿਲੇ ਵਿੱਚ ਆਪਣਾ ਨੀਲਾ ਫੋਰਡ ਆ ਜੀ ਮੋਡੀਫਾਈ।
ਹਾਂਜੀ।
ਆਪਸ਼ਨ ਵਿੱਚ ਬੁਲਟ ਆ ਜੀ ਬਿਲਕੁਲ ਨਵਾਂ।
ਠੀਕ ਆ ਜੀ।
ਤੇ ਬ- ਦੋਨਾਂ ਨਹੀਂ ਲੈਣੇ ਤਾਂ ਬਾਈ ਆਈਫੋਨ ਪੰਦਰਾਂ ਪ੍ਰੋ ਮੈਕਸ ਲੈ ਸਕਦਾ।
ਹਾਂਜੀ।
ਬਾਕੀ ਕੈਸ਼ ਆਪਣੇ ਸਾਰੇ ਨਾਮਾਂ ਚ ਆਪਸ਼ਨ ਆ।
ਠੀਕ ਆ ਜੀ।
ਦੂਜਾ ਨਾਮ ਚ ਬਾਈ ਇਲੈਕਟ੍ਰਿਕ ਸਕੂਟਰੀ ਆ।
ਹਾਂਜੀ।
ਆਪਸ਼ਨ ਚ ਏਸੀ ਆ।
ਹਾਂਜੀ।
ਤੀਜਾ gold ring, Android phone. Total ਆਪਣੇ ਇਕਤਾਲੀ ਨਾਮ ਤਾਂ ਮੇਨ ਡਰਾ ਦੇ ਆ ਤੇ ਗਿਆਰਾਂ ਨਾਮ ਮਿੰਨੀ ਡਰਾ ਦੇ ਆ।
ਹਾਂਜੀ ਹਾਂਜੀ
ਮਿੰਨੀ ਡਰਾ ਵਿੱਚ ਵੀ ਇੱਕ ਆਪਾਂ ਸਕੂਟਰੀ ਕੱਢਣੀ ਆ।
ਠੀਕ ਆ ਜੀ।
ਆਪਸ਼ਨ ਦੇ ਇਹਦੇ ਵਿੱਚ ਵੀ ਏਸੀ ਆ, ਪੱਖੇ ਤੇ ਪ੍ਰਿਸਾਂ ਏ।
ਲਓ ਜੀ, ਕਰਵਾ ਲਓ ਜਲਦੀ ਤੋਂ ਜਲਦੀ ਟਿਕਟਾਂ ਬੁੱਕ। ਆ ਨੰਬਰ ਤੁਹਾਡੇ ਸਾਹਮਣੇ ਸਕਰੀਨ ਤੇ ਚੱਲੀ ਜਾਂਦੇ ਆ, ਤੇ ਵੇਖੋ ਵੀ ਬਵੰਜਾ ਨਾਮ ਆ, ਕਿਹਦੇ ਘਰੇ ਜਾਂਦੇ, ਕੌਣ ਲੈ ਜਾਂਦਾ ਫੋਰਡ ਜਾਂ ਬੋਲਟ ਤੇ ਜਾਂ ਕਿਹਦੇ ਲੱਗਦਾ ਏਸੀ। ਅਜਮਾ ਲਓ ਕਿਸਮਤ ਆਪਣੀ।